ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਪ ਜੀ ਵੱਲੋਂ ਕੀਤੀ ਜਾ ਰਹੀ ਹੈ, ਇਹ ਕਿਹੜੇ ਸੰਦਰਭ 'ਚ ਕੀਤੀ ਜਾ ਰਹੀ ਹੈ?
ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹ ਅੱਜ ਬਹੁਤ ਹੀ ਕਰੂਸ਼ੀਅਲ ਸਟੇਜ ਤੇ ਪਹੁੰਚ ਗਿਆ ਡੱਲੇਵਾਲ ਸਾਹਿਬ ਦੇ ਮਰਨ ਵਰਤ ਰੱਖਣ ਦੀ ਵਜ੍ਹਾ ਕਰਕੇ, ਕਿਉਂਕਿ ਪੰਜਾਹ ਦਿਨ ਤੋਂ ਉੱਪਰ ਹੋ ਗਏ ਉਹਨਾਂ ਦੇ ਮਰਨ ਵਰਤ ਚੱਲਦੇ ਨੂੰ ਤੇ ਹੁਣ ਉਹ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ ਔਰ ਕਈ ਔਰਗਨ ਉਹਨਾਂ ਦੇ ਕੰਮ ਕਰਨਾ ਵੀ ਛੱਡ ਗਏ ਨੇ, ਪਾਣੀ ਵੀ ਹੁਣ ਤੇ ਕਹਿੰਦੇ ਨਹੀਂ ਅੰਦਰ ਲੰਘਦਾ। ਤੇ ਸਾਨੂੰ ਇਹ ਡਰ ਲੱਗ ਰਿਹਾ ਹੈ ਕਿ ਜੇ ਉਹਨਾਂ ਨੂੰ ਕੁਝ ਹੋ ਗਿਆ ਖੁਦਾ ਨਾ ਖਾਸਤਾ, ਫਿਰ ਇਹ ਹ- ਪੰਜਾਬ ਦੇ ਹਾਲਾਤ ਫਿਰ ਇਹ ਜੇ ਬੇਕਾਬੂ ਹੋ ਗਏ, ਕਿਉਂਕਿ ਪੰਜਾਬ ਨੇ ਪਹਿਲਾਂ ਹੀ ਬਹੁਤ ਵੱਡਾ ਸੰਤਾਪ ਹੰਢਾਇਆ ਹੈ ਔਰ ਅੱਜ ਵੀ ਇੱਕ ਤਰ੍ਹਾਂ ਦਾ ਉੱਥੇ ਪੁਲਿਸ ਰਾਜ ਹੀ ਚੱਲਦਾ ਹੈ। ਸਰਕਾਰ ਕਹਿਣ ਨੂੰ ਆਪਾਂ ਕਹਿ ਸਕਦੇ ਹਾਂ ਸਰਕਾਰ ਹੈਗੀ, ਪਰ ਸਰਕਾਰ ਕੋਲ ਕੋਈ ਨਹੀਂ ਹੈਗੀ। ਤੇ ਜੇ ਇਹੋ ਜਿਹੇ ਹਾਲਾਤ ਵਿੱਚ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਵੇ ਤੇ ਫਿਰ ਫਿਰ ਜਿਹੜੇ ਹਾਲਾਤ ਬਣਨਗੇ, ਸਾ- ਅਸੀਂ ਉਹਦੇ ਨੂੰ ਉਹਨੂੰ ਲੈ ਕੇ ਚਿੰਤਤ ਹਾਂ ਸਾਰੇ। ਇਸ ਲਈ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਔਰ ਸਾਡਾ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ ਵੀ ਅਸੀਂ ਡਿਬਡਿਬਾ ਤੋਂ ਚੱਲਾਂਗੇ, ਪੈਦਲ ਮਾਰਚ ਲੈ ਕੇ ਦਿੱਲੀ ਪ੍ਰਧਾਨ ਮੰਤਰੀ ਦੇ ਹਾਊਸ ਤੱਕ ਜਾਵਾਂਗੇ ਔਰ ਉਹਨਾਂ ਨੂੰ ਇੱਕ ਮੈਮੋਰੰਡਮ ਦੇਵਾਂਗੇ ਵੀ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ ਔਰ ਜਿਹੜਾ ਅਮ, ਹੈਗਾ ਐਮਐਸਪੀ ਦੀ ਗਰੰਟੀ ਜਿਹੜੀ ਆ, ਜਿਹੜਾ ਤੁਹਾਡਾ ਵਾਅਦਾ ਹੈ ਸੀਗਾ ਉਦੋਂ ਅੰਦੋਲਨ ਖਤਮ ਕਰਨ ਵੇਲੇ, ਉਹਨੂੰ ਪੂਰਾ ਕੀਤਾ ਜਾਵੇ।
ਤੇ ਆਪ ਜੀ ਵੱਲੋਂ ਸਿਰਫ ਪੈਦਲ ਮਾਰਚ ਹੀ ਕੀਤਾ ਜਾਏਗਾ, ਉੱਥੇ ਜਾ ਕੇ ਬਹਿਣ ਦੀ ਵੀ ਅੱਗੇ ਕੋਈ ਪ੍ਰੋਗਰਾਮ ਹੈਗਾ, ਧਰਨਾ ਲਾਉਣ ਦਾ ਵੀ?
ਨਹੀਂ ਨਹੀਂ, ਸਾਡਾ ਧਰਨਾ ਲਾਉਣ ਦਾ ਕੋਈ ਪ੍ਰੋਗਰਾਮ ਨਹੀਂ। ਅਸੀਂ ਪੈਦਲ ਮਾਰਚ ਕਰਕੇ ਔਰ ਪ੍ਰਧਾਨ ਮੰਤਰੀ ਨੂੰ ਗਿਆਪਨ ਸੌਂਪ ਕੇ ਤੇ ਬਸ ਵਾਪਸ ਆਵਾਂਗੇ। ਇੰਨਾ ਹੀ ਪ੍ਰੋਗਰਾਮ।
ਅਹ ਕਿੰਨੀਆਂ ਕੁ ਜਥੇਬੰਦੀਆਂ ਆਪ ਜੀ ਦੇ ਨਾਲ ਨੇ, ਕਿੰਨੀਆਂ ਕੁ ਜਥੇਬੰਦੀਆਂ ਇਕੱਠੀਆਂ ਹੋ ਕੇ ਜਾ ਰਹੀਆਂ?
ਅਸੀਂ ਕਿਸੇ ਜਥੇਬੰਦੀ ਨੂੰ ਅ, ਮਤਲਬ ਇਨਵਾਈਟ ਨਹੀਂ ਕੀਤਾ ਅੱਜ ਦੇ ਪ੍ਰੋ- ਪ੍ਰੋਗਰਾਮ 'ਚ। ਇਸ ਅਸੀਂ ਇੰਡੀਵਿਜੂਅਲ ਵਰਗਾ ਹੀ ਸਾਡਾ ਇੱਕ ਪ੍ਰੋਗਰਾਮ ਆ ਔਰ ਸੱਦਾ ਸਾਰੀਆਂ ਜਥੇਬੰਦੀਆਂ ਨੂੰ, ਸੱਦਾ ਸਾਰੀਆਂ ਜਥੇਬੰਦੀਆਂ ਨੂੰ ਔਰ ਸਾਰੇ ਉਹ ਲੋਕ ਜਿਹੜੇ ਇਨਸਾਫ ਪਸੰਦ ਨੇ, ਚਾਹੇ ਉਹ ਕਿਸੇ ਪਾਰਟੀ ਪੋਲਿਟਿਕਸ ਦੇ ਵਿੱਚ ਕਿਹੜੀ ਪੋਲਿਟਿਕਸ ਨਾਲ ਹੈਗੇ ਆ, ਚਾਹੇ ਉਹ ਕਿਸੇ ਧਰਮ ਨਾਲ ਆ, ਚਾਹੇ ਉਹ ਕਿਸੇ ਜਾਤ ਨਾਲ ਆ, ਚਾਹੇ ਕਿਸੇ ਬਰਾਦਰੀ ਦੇ, ਸਭ ਨੂੰ ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਹੜੇ ਦੇਸ਼ ਨੂੰ ਇੱਕ ਸੰਵਿਧਾਨ ਦੇ ਤਹਿਤ ਚੱਲਦਾ ਵੇਖਣਾ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਸੱਦਾ ਹੈ ਕਿ ਸਾਡੇ ਜਿਹੜੇ ਹੱਕ ਨੇ, ਜਿਹੜੇ ਸਾਡੇ ਰਾਈਟਸ ਨੇ ਜਿਹੜੇ ਜਾਂ ਉਹਨਾਂ ਉਹਨਾਂ ਨੂੰ ਜਿਹੜਾ ਕੁਚਲਿਆ ਜਾ ਰਿਹਾ, ਵੀ ਸਾਰੇ ਅ, ਉੱਥੇ ਅੰਦੋਲਨ ਚੱਲ ਕੇ ਕਿਸ ਗੱਲ ਲਈ ਰਿਹਾ ਵੀ ਸਾਡੀ ਗੱਲ ਸੁਣੀ ਜਾਵੇ। ਉਹ ਪੰਜਾਬ ਚੋਂ ਚੱਲੇ ਸੀ ਵੀ ਦਿੱਲੀ ਅਸੀਂ ਜਾ ਕੇ ਪ੍ਰਧਾਨ ਮੰਤਰੀ ਨੂੰ ਆਪਣੀ ਗੱਲ ਦੱਸਣੀ ਤੇ ਉਹਨਾਂ ਨੂੰ ਉੱਥੇ ਰੋਕ ਰੱਖਿਆ ਗਿਆ, ਉਹਨਾਂ ਦੇ ਸਾਰੇ ਅਧਿਕਾਰ ਖੋਹੇ ਗਏ ਉਹਨਾਂ ਦੇ। ਸੁਪਰੀਮ ਕੋਰਟ ਨੇ ਵੀ ਜਿਹੜਾ ਉਹਦੇ ਵਿੱਚ ਇੰਟਰਵੀਨ ਕੀਤਾ, ਉਹ ਵੀ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ। ਸੁਪਰੀਮ ਕੋਰਟ ਵੀ ਪੰਜਾਬ ਨੂੰ ਡਾਇਰੈਕਸ਼ਨ ਦੇ ਰਿਹਾ, ਜਦਕਿ ਡਾਇਰੈਕਸ਼ਨ ਤਾਂ ਸੈਂਟਰ ਨੂੰ ਦੇਣਾ ਚਾਹੀਦਾ। ਮਸਲਾ ਸੈਂਟਰ ਨਾਲ ਆ, ਪੰਜਾਬ ਨੂੰ ਜਿਹੜੀ ਡਾਇਰੈਕਸ਼ਨ ਦਿੰਦਾ ਉਹਦੇ ਨਾਲ ਤੇ ਹਾਲਾਤ ਹੋਰ ਵਿਗੜ ਜਾਣਗੇ। ਜੇ ਮੰਨ ਲਓ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼ ਕਰਦੇ, ਹਾਲਾਂਕਿ ਪੰਜਾਬ ਸਰਕਾਰ ਨੇ ਮਨਾ ਕਰਤਾ ਕਿ ਅਸੀਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਾਂਗੇ, ਤੇ ਉੱਥੇ ਇੱਕ ਦੀ ਜਾਨ ਬਚਾਉਂਦੇ ਬਚਾਉਂਦੇ ਉੱਥੇ ਪਤਾ ਨਹੀਂ ਕਿੰਨੀਆਂ ਜਾਨਾਂ ਹੋਰ ਚਲੀਆਂ ਜਾਣ। ਇਸ ਲਈ ਉਹ ਕਹਿੰਦੇ ਵੀ ਸਾਨੂੰ ਤੁਸੀਂ ਜਿਹੜਾ ਕੰਟੈਂਪਟ ਆਫ ਕੋਰਟ ਤੁਸੀਂ ਕਹਿੰਦੇ ਆ ਨਾ ਸੁਪਰੀਮ ਕੋਰਟ ਵਾਲਾ, ਉਹ ਅਸੀਂ ਝੱਲ ਲਾਂਗੇ, ਉਹ ਸਾਨੂੰ ਜਿਹੜੀ ਸਜ਼ਾ ਲਾਉਂਗੇ ਅਸੀਂ ਭੁਗਤ ਲਾਂਗੇ, ਪਰ ਅਸੀਂ ਐਵੇਂ ਦੀ ਗਲਤੀ ਨਹੀਂ ਕਰਦੇ ਵੀ ਅਸੀਂ ਉੱਥੇ ਫੋਰਸ ਜਾ ਕੇ ਤੇ ਡੱਲੇਵਾਲ ਸਾਹਿਬ ਨੂੰ ਚੁੱਕਣ ਦੀ ਗੱਲ ਕਰੀਏ। ਸੋ ਹਾਲਾਤ ਜਿਹੜੇ ਨੇ ਬੜੇ ਨਾਜ਼ੁਕ ਨੇ। ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਅਸੀਂ ਹੁਣ ਖਾਮੋਸ਼ ਕਿੰਨੇ ਦਿਨ ਬੈਠੇ ਰਹਿ ਸਕਦੇ ਸੀਗੇ ਵੀ ਕੱਲ੍ਹ ਨੂੰ ਮੰਨ ਲਓ ਡੱਲੇਵਾਲ ਸਾਹਿਬ ਨੂੰ ਹੋ ਗਿਆ ਤੇ ਫਿਰ ਇੱਕ ਮਿਹਣਾ ਵੀ ਤੇ ਹੈ ਨਾ ਸਾਡੇ ਯੂਪੀ ਨੂੰ ਜਾਂ ਬਾਹਰ ਦੀਆਂ ਸਟੇਟਾਂ ਨੂੰ ਵੀ ਜਦੋਂ ਇੱਕ ਬੰਦਾ ਮਰ ਰਿਹਾ ਸੀ ਤੁਸੀਂ ਕੀ ਕਰ ਰਹੇ ਸੀ, ਕਿ ਤੁਸੀਂ ਕੋਈ ਬੋਲੇ ਹੀ ਨਹੀਂ। ਇਸ ਲਈ ਅਸੀਂ ਇਹ ਪ੍ਰੋਗਰਾਮ ਦਿੱਤਾ ਜਿਹੜਾ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ, ਕੋਈ ਇਹਦੇ ਵਿੱਚ ਵਾਇਲੇਸ਼ਨ ਨਹੀਂ ਹੈਗੀ, ਕੋਈ ਕੋਈ ਨਾਅਰੇਬਾਜ਼ੀ ਨਹੀਂ ਹੈਗੀ।
ਸੱਦਾ ਸਾਰੀਆਂ ਜਥੇਬੰਦੀਆਂ ਨੂੰ ਖੁੱਲ੍ਹਿਆ ਖੁੱਲ੍ਹਾ ਹੈ। ਅਪੀਲ ਡੱਲੇਵਾਲ ਸਾਹਿਬ ਨੂੰ ਵੀ ਹੈ ਸਾਡੇ ਵੱਲੋਂ ਵੀ ਜਿਹੜੇ ਸਾਢੇ ਸੱਤ ਸੌ ਸ਼ਹੀਦ ਹੋਏ ਨੇ, ਉਹਨਾਂ ਦਾ ਵਾਸਤਾ ਹੈ ਤੁਹਾਨੂੰ ਕਿ ਤੁਸੀਂ ਆਪਣਾ ਮਰਨ ਵਰਤ ਜਿਹੜਾ ਇਹਨੂੰ ਖਤਮ ਕਰੋ, ਆਪਾਂ ਲੜ ਕੇ ਅੱਗੇ ਲੜਾਈ ਲੜੀਏ, ਜਿਵੇਂ ਅੱਗੇ ਲੜੀ ਸੀ ਹੁਣ ਫੇਰ ਲੜ ਲਾਂਗੇ। ਤੇ ਜ਼ਿੰਦਗੀ ਬਹੁਤ ਕੀਮਤੀ ਹੈ, ਡੱਲੇਵਾਲ ਰੋਜ਼ ਨਹੀਂ ਬਣਦੇ, ਬੜਾ ਲੰਮਾ ਸਫ਼ਰ ਕਰਕੇ ਕੋਈ ਨਿਕਲਦਾ ਸੰਘਰਸ਼ ਤੋਂ, ਫੇਰ ਕਿਤੇ ਜਾ ਕੇ ਲੀਡਰ ਬਣਦਾ। ਇਸ ਲਈ ਸਾਨੂੰ ਸਾਡੀ ਉਹਨਾਂ ਨੂੰ ਵੀ ਅਪੀਲ ਹੈ ਕਿ ਆਪਣਾ ਮਰਨ ਵਰਤ ਜਿਹੜਾ ਉਹਨੂੰ ਖਤਮ ਕਰਨ ਤੇ ਆਪਾਂ ਸੰਘਰਸ਼ ਸਾਰੇ ਰਲ ਕੇ ਲੜੀਏ। ਤੇ ਐਸ ਕੇ ਐਮ ਜਿਹੜਾ ਸੀਗਾ ਉਹਨਾਂ ਦਾ ਉਹਨਾਂ ਨੂੰ ਵੀ ਮੇਰੀ ਅਪੀਲ ਹੈ ਕਿ ਤੁਸੀਂ ਜਿਹੜਾ ਦੋ ਪੈਰ ਗਾਂਹ ਦੋ ਪੈਰ ਪਿਛਾਂਹ ਵਾਲੀ ਜਿਹੜੀ ਤੁਹਾਡੀ ਨੀਤੀ ਹੈ ਨਾ, ਇਹ ਇਹਦੇ ਵਿੱਚੋਂ ਬਾਹਰ ਨਿਕਲੋ। ਹਾਲਾਤ ਬੜੇ ਨਾਜ਼ੁਕ ਨੇ ਇਸ ਵੇਲੇ, ਉਸ ਹਿਸਾਬ ਨਾਲ ਤੁਸੀਂ ਰਾਜਨੀਤੀ ਛੱਡ ਕੇ ਰਣਨੀਤੀ ਬਣਾਓ।
ਜਿਵੇਂ ਸਾਹਿਬ, ਜਿਵੇਂ ਤੁਹਾਨੂੰ ਦੱਸਿਆ ਵੀ ਡੱਲੇਵਾਲ ਸਾਹਿਬ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੁਝ ਆਰਗਨਸ ਉਹਨਾਂ ਦੇ ਕੰਮ ਵੀ ਛੱਡ ਗਏ ਨੇ, ਤੇ ਫਿਰ ਸਤਾਈ ਤਰੀਕ ਹੀ ਤੁਹਾਂ ਕਿਉਂ ਰੱਖੀ ਆ? ਇਹ ਤੇ ਕੰਮ ਤੁਹਾਨੂੰ ਪਹਿਲੋਂ ਕਰ ਲੈਣਾ ਚਾਹੀਦਾ ਹੈ, ਪਹਿਲੋਂ ਨਹੀਂ ਤੇ ਇਹ ਤੇ ਛੇਤੀ ਤੁਹਾਨੂੰ ਕਰਨਾ ਚਾਹੀਦਾ। ਸੋਲਾਂ ਤਰੀਕ ਹੈ ਜੇ ਤਾਂ ਪੂਰਾ ਦਸ ਦਿਨ ਪਏ ਨੇ।
ਸੱਤ ਸਤਾਈ ਤਰੀਕ ਸਾਨੂੰ ਸਾਡੀ ਮਜਬੂਰੀ ਹੋ ਗਈ, ਸਾਨੂੰ ਵੈਸੇ ਦਸ ਦਿਨ ਪਹਿਲਾਂ ਕਰ ਲੈਣਾ ਚਾਹੀਦਾ ਸੀ। ਹੁਣ ਕਿਉਂਕਿ ਉੱਥੇ ਸਾ ਪਿੰਡ ਤੁਹਾਨੂੰ ਪਤਾ ਪ੍ਰੋਗਰਾਮ ਰੱਖਿਆ ਹੋਇਆ ਉਹਨਾਂ ਨੇ, ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਪ੍ਰੋਗਰਾਮ ਡਿਸਟਰਬ ਹੋਵੇ ਔਰ ਉਸ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਕੋਈ ਆਪਣਾ ਪ੍ਰੋਗਰਾਮ ਦੇ ਦਈਏ ਤੇ ਇਹ ਕੋਈ ਹੋਰ ਕਿਸੇ ਤਰ੍ਹਾਂ ਦੇ ਕਲੇ ਕਲੇਸ਼ ਦਾ ਕਾਰਨ ਬਣ ਜਾਏ। ਇਸ ਲਈ ਅਸੀਂ ਇਹ ਇਹ ਜਿਹੜੇ ਦਸ ਦਿਨ ਹੋਰ ਲਏ ਤੇ ਅਸੀਂ ਅਰਦਾਸ ਕਰਦੇ ਮਹਾਰਾਜ ਨੂੰ ਅੱਗੇ ਕਿ ਮਹਾਰਾਜ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹਨੂੰ ਬਚਾ ਕੇ ਰੱਖਿਆ ਜਾਵੇ। ਔਰ ਜਿਹੜਾ ਵੈਸੇ ਭਾਵੇਂ ਸਾਡਾ ਪ੍ਰੋਗਰਾਮ ਦਸ ਦਿਨ ਬਾਅਦ ਹੈ, ਪਰ ਮੈਸੇਜ ਤੇ ਸਾਡਾ ਅੱਜ ਹੀ ਲੱਗ ਗਿਆ ਵੀ ਅਸੀਂ ਆ ਰਹੇ ਹਾਂ ਜੀ, ਠੀਕ ਹੈ।
ਤੁਹਾਡੇ ਨਾਲ ਬੀਐਮ ਸਿੰਘ ਦੇ ਜ਼ਿਲ੍ਹਾ ਅਧਿਅਕਸ਼ ਡਾਕਟਰ ਗੁਰਸੰਤ ਸਿੰਘ ਜੀ ਵੀ ਬੈਠੇ ਨੇ। ਡਾਕਟਰ ਸਾਹਿਬ, ਆਪ ਜੀ ਦੀ ਜਿਹੜੀ ਜਥੇਬੰਦੀ ਆ ਇਹਦਾ ਪੂਰਾ ਸਮਰਥਨ ਹੈ, ਆਪ ਜੀ ਵੀ ਨਾਲ ਮਿਲ ਕੇ ਇਹ ਮਾਰਚ ਕਰ ਰਹੇ ਹੋ?
ਬਿਲਕੁਲ ਜੀ, ਜਿਹੜੀ ਵੀ ਹੱਕ ਸੱਚ ਦੀ ਲੜਾਈ ਹੋਊਗੀ, ਕਿਸਾਨਾਂ ਦੇ ਹਿੱਤ 'ਚ ਹੋਊਗੀ, ਕਿਤੇ ਵੀ ਹੋਵੇ, ਆਪਾਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਆਖਰੀ ਦਮ ਤੱਕ ਇਸੇ ਤਰੀਕੇ ਨਾਲ ਲੜਦੇ ਰਵਾਂਗੇ। ਜਿੱਥੇ ਵੀ ਹੱਕ ਸੱਚ ਦੀ ਕਿਸਾਨਾਂ ਲਈ ਜਿੱਥੇ ਭਲਾ ਹੋਣ ਵਾਲੇ ਕੰਮ ਹੋਵੇ, ਬਾਕੀ ਵੀ ਕਿਸਾਨਾਂ ਨੂੰ ਕਵਾਂਗੇ, ਕਿਸਾਨੋਂ ਤੁਸੀਂ ਆਪ ਵੀ ਸੋਚੋ, ਤੁਹਾਡੇ ਲਈ ਇਹ ਕਿਸੇ ਦਾ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂ, ਇਹ ਸਾਰਿਆਂ ਦੇ ਭਲੇ ਦੀ ਗੱਲ ਵਾ। ਹੁਣ ਆਪਾਂ ਸਾਰੇ ਦੇਖਣ ਦੇ ਕਿਸੇ ਵੱਲ ਦੇਖਦੇ ਕਿਉਂ ਅੱਗੇ, ਹੁਣ ਡੱਲੇਵਾਲ ਸਾਹਿਬ ਨੂੰ ਵੀ ਸੋਚਣਾ ਚਾਹੀਦਾ, ਇੰਨੀ ਵੱਡੀ ਜਥੇਬੰਦੀ ਬਣਾ ਕੇ ਕਿੱਦਾਂ ਡੱਲੇ, ਜਿੱਦਾਂ ਬਾਪੂ ਜੀ ਨੇ ਦੱਸਿਆ ਕਿ ਡੱਲੇਵਾਲ ਕੋਈ ਐਵੇਂ ਨਹੀਂ ਬਣ ਜਾਂਦਾ। ਡੱਲੇਵਾਲ ਬਣਨ ਲਈ ਪਤਾ ਨਹੀਂ ਕਿੰਨੇ ਜਨਮਾਂ ਜਨਮਾਂ ਦੀ ਕੋਈ ਸੇਵਾ, ਕੋਈ ਇਹੋ ਜਿਹੇ ਕਰਮ ਆਪਣੇ ਬੰਦੇ ਦੇ, ਕਿੰਨੀ ਮਿਹਨਤ, ਐਵੇਂ ਨਹੀਂ ਡੱਲੇਵਾਲ ਬਣਿਆ ਜਾਂਦਾ। ਉਹ ਜਿਹੇ ਗਿਣਤੀ ਦੇ ਉਂਗਲਾਂ ਤੇ ਗਿਣਨ ਵਾਲੇ ਲੀਡਰ ਆ ਜਿਹੜੇ ਇੱਦਾਂ ਕੌਮ ਦੇ ਭਲੇ ਲਈ ਆਪਣੀ ਜਾਨ ਨੂੰ ਵੀ ਬਿਲਕੁਲ ਨਿਛਾਵਰ ਕਰਨ ਤੇ ਤੁਲੇ ਹੋਏ ਆ। ਹੁਣ ਇਹ ਜਨਤਾ ਨੂੰ ਵੀ ਸਮਝਣਾ ਚਾਹੀਦਾ ਕਿ ਇੰਨੇ ਬੰਦੇ, ਮਤਲਬ ਇੰਨੇ ਸਾਡੇ ਸ਼ਹੀਦ ਹੋਏ, ਕਿਹਦੇ ਲਈ ਸ਼ਹੀਦ ਹੋਏ? ਸਾਰਿਆਂ ਲਈ ਹੋਏ। ਉਹਨਾਂ ਦਾ ਕੋਈ ਨਿੱਜੀ ਹਿੱਤ ਤਾਂ ਹੈ ਨਹੀਂ। ਪੈਲੀਆਂ ਸਾਰਿਆਂ ਦੀਆਂ, ਫਸਲਾਂ ਸਾਰਿਆਂ ਦੀਆਂ, ਨਸਲਾਂ ਵੀ ਸਾਰਿਆਂ ਦੀਆਂ, ਅਸਰ ਵੀ ਸਾਰਿਆਂ ਤੇ ਪੈਣਾ, ਪਰ ਸਮਾਜ ਹਜੇ ਵੀ ਚੁੱਪ ਵਾ। ਅਖੀਰ ਕਰੋ ਤਾਂ ਕਰੂਗੀ ਇਹ ਚੁੱਪੀ। ਅਸੀਂ ਤਾਂ ਉਹਨਾਂ ਨੂੰ ਵੀ ਕਵਾਂਗੇ ਆਓ ਨਾਲ ਚੱਲੋ, ਸਤਾਈ ਨੂੰ ਸਾਰੇ ਹੁੰਗਾਰਾ ਭਰੀਏ, ਜਿਹੜਾ ਪਤਾ ਲੱਗੇ ਮੋਦੀ ਸ਼ਾਹ ਦੀਆਂ ਵੀ ਅੱਖਾਂ ਖੁੱਲਣ ਤੇ ਉਹ ਇਹਦੇ ਉੱਤੇ ਕੋਈ ਗੰਭੀਰਤਾ ਪੂਰਵਕ ਵਿਚਾਰ ਕਰਨ।
ਡਾਕਟਰ ਸਾਹਿਬ, ਤੁਸੀਂ ਨਾ ਸੰਯੁਕਤ ਮੋਰਚੇ ਦਾ ਹਿੱਸਾ ਵੀ ਨਹੀਂ ਹੋ, ਬਾਕੀ ਜਿੰਨੇ ਵੀ ਇੱਥੇ ਚਿਹਰੇ ਮੈਨੂੰ ਨਜ਼ਰ ਆ ਰਹੇ ਨੇ ਸੰਯੁਕਤ ਮੋਰਚੇ ਦਾ ਹਿੱਸਾ ਨਹੀਂ ਹੋ, ਪਰ ਸੰਯੁਕਤ ਮੋਰਚੇ ਦਾ ਜਿਹੜਾ ਕਾਡਰ ਆ ਉਹ ਕਿਉਂ ਨਹੀਂ ਤੁਰ ਰਿਹਾ? ਉਹ ਕਿਉਂ ਚੁੱਪਚਾਪ ਆਪਣੇ ਘਰਾਂ 'ਚ ਬੈਠਾ ਹੋਇਆ? ਡੱਲੇਵਾਲ ਸਾਹਿਬ ਵੀ ਸੰਯੁਕਤ ਮੋਰਚੇ ਦਾ ਹਿੱਸਾ ਰਹੇ ਨੇ, ਪਹਿਲਾ ਫਰਜ਼ ਉਹਨਾਂ ਦਾ ਬਣਦਾ, ਉਹ ਕਿਉਂ ਨਹੀਂ ਤੁਰ ਪਾਏ ਅਜੇ ਤੱਕ? ਕੀ ਕਾਰਨ ਹੋ ਸਕਦੇ?
ਸਭ ਕਈ ਇੱਦਾਂ ਜੀ, ਕਈ ਰਾਜਨੀਤਿਕ ਹਿੱਤ ਵੀ ਹੁੰਦੇ ਕਈਆਂ ਦੇ, ਹਰ ਬੰਦੇ ਦੇ ਏਜੰਡੇ ਆਪਦੇ ਏਜੰਡਿਆਂ ਨਾਲ ਚੱਲਦੇ ਆ। ਅੱਜ ਕੱਲ੍ਹ ਕੋਈ ਲੀਡਰਸ਼ਿਪ ਉੱਦਾਂ ਦੀ ਨਹੀਂ ਗੀ, ਸਾਰੇ ਕਿ ਆਪਣੇ ਨਿਸਵਾਰਥ ਭਾਵਨਾ ਵਾਲੇ ਲੀਡਰ ਬਹੁਤ ਘੱਟ ਨੇ ਇਸ ਟਾਈਮ ਇਸ ਦੁਨੀਆ 'ਚ। ਜਦਕਿ ਜਦੋਂ ਵੀ ਆਪਾਂ ਚੱਲਦੇ ਆ ਨਾ, ਪਹਿਲੋਂ ਆਪਦੇ ਨਿੱਜੀ ਹਿੱਤ ਸਾਹਮਣੇ ਰੱਖ ਕੇ ਪਹਿਲੋਂ ਚੱਲਦੇ, ਜਿੱਥੇ ਮੇਰਾ ਸੂਤ ਬੈਂਡ ਹੈ ਫਿਰ ਉਸ ਹਿਸਾਬ ਨਾਲ ਬੰਦੇ ਰਾਜਨੀਤੀ ਕਰਦੇ ਆ। ਪਰ ਉਹਨਾਂ ਨੂੰ ਵੀ ਆ ਸਭ ਕੁਝ ਛੱਡ ਕੇ, ਜੇ ਤੁਸੀਂ ਇੱਕ ਸਾਲ ਤੇਰਾਂ ਮਹੀਨੇ ਆਪਾਂ ਰਹੇ ਆ ਉੱਥੇ, ਸਾਰੇ ਇਕੱਠੇ ਰਹੇ ਆ, ਤੇ ਹੁਣ ਵੀ ਹਾਲਾਤ ਉਹੋ ਜਿਹੇ ਬਣ ਗਏ, ਫਿਰ ਬਣ ਗਏ। ਪਹਿਲੋਂ ਤਾਂ ਬੜੇ ਹਲਕੇ 'ਚ ਲਿਆ ਜਾ ਰਿਹਾ ਸੀ ਉਹਨਾਂ ਨੂੰ, ਤੇ ਹੁਣ ਦੇਖੋ ਤੁਸੀਂ ਦੋ ਚਾਰ ਦਸਾਂ ਦਿਨਾਂ ਤੋਂ ਕਿੱਦਾਂ ਦੀ ਇੱਕ ਹੁੰਗਾਰ ਮਿਲ ਰਹੀ ਹੈ ਉਹਨਾਂ ਨੂੰ ਪੂਰੇ ਪੰਜਾਬ 'ਚੋਂ, ਕਿੱਦਾਂ ਲੋਕ ਕੱਲ੍ਹ ਇਕੱਲੇ ਡੱਲੇਵਾਲ ਸੀ, ਅੱਜ ਸੌ ਇੱਕ ਸੌ ਡੇਢ ਸੌ ਬੰਦਾ ਹੋਰ ਬਹਿ ਗਿਆ ਉੱਥੇ, ਹੁਣ ਕੱਲ੍ਹ ਨੂੰ ਹੋਰ ਵਧਣ ਵਧਣੀ ਹੈ ਦਿਨੋਂ ਦਿਨ ਤਾਦਾਦ।
ਇੱਕ ਸੌ ਹਾਂ ਹਾਂ ਹਾਂ
ਇਹ ਰੋਜ਼ ਤਾਂ ਫੈਲ ਹੀ ਰਿਹਾ ਲੋਕਾਂ 'ਚ। ਤੇ ਹੁਣ ਆਪਾਂ ਚਲੋ ਤਰਾਈ ਦੇ ਵੀ ਆ, ਕਿਸਾਨ ਹੋਣ ਦੇ ਨਾਤੇ ਵੀ ਇੱਕ ਕਿਸਾਨ ਲੀਡਰ ਦੇ ਹੱਕ 'ਚ ਤੇ ਆਪਣੇ ਸਭ ਦੇ ਭਲੇ ਲਈ ਉਹ ਕੰਮ ਆ, ਉਹਨਾਂ ਦੇ ਇਕੱਲੇ ਲਈ ਉਹ ਨਹੀਂਗਾ ਕੁਝ ਵੀ। ਤੇ ਆਪਾਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਸਾਰੇ ਨਾਲ ਜੁੜੋ ਤੇ ਤੁਰੋ, ਜਿਹੜਾ ਮੋਦੀ ਸ਼ਾਹ ਦੀਆਂ ਅੱਖਾਂ ਖੁੱਲ ਜਾਣ।
ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਸੰਯੁਕਤ ਮੋਰਚੇ ਦਾ ਹਿੱਸਾ ਰਹੀਆਂ ਨੇ, ਉਹਨਾਂ ਨੂੰ ਤੁਸੀਂ ਅਪੀਲ ਹੀ ਕਰ ਰਹੇ ਹੋ ਜਾਂ ਨਿੱਜੀ ਤੌਰ ਤੇ ਵੀ ਜਾ ਕੇ ਉਹਨਾਂ ਨਾਲ ਤੁਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਪਤਾ ਕਰਾਂਗੇ, ਨਿੱਜੀ ਵੀ ਕਰਾਂਗੇ, ਕਵਾਂਗੇ ਜਿੱਥੋਂ ਤੱਕ ਹੋਊਗਾ। ਅਪੀਲ ਤੇ ਅਪੀਲ ਤੇ ਕਰ ਹੀ ਰਹੇ ਹਾਂ ਤੁਹਾਡੇ ਸਾਹਮਣੇ ਸਾਰਿਆਂ ਨੂੰ, ਬਾਕੀ ਉੱਦਾਂ ਨਿੱਜੀ ਤੌਰ ਤੇ ਵੀ ਕਰਾਂਗੇ ਕਿ ਸ਼ਾਇਦ ਉਹਨਾਂ ਦੀ ਵੀ ਮਨ ਬਦਲਣ ਤੇ ਉਹ ਚੱਲਣ ਆਪਣੇ ਨਾਲ।
ਤੇ ਤੁਹਾਨੂੰ ਲੱਗਦਾ ਉਹ ਤੁਰਨਗੇ ਤੁਹਾਡੇ ਨਾਲ?
ਦੇਖੋ ਜੀ, ਉਮੀਦ ਤੇ ਦੁਨੀਆ ਕਾਇਮ ਆ, ਆਪਣਾ ਫਰਜ਼ ਆ, ਆਪਾਂ ਵੀ ਕਵਾਂਗੇ, ਬਾਕੀ ਫਰਜ਼ ਤਾਂ ਉਹਨਾਂ ਦਾ ਵੀ ਆ। ਕਈ ਤਾਂ ਇਹੀ ਸੋਚਦੇ ਕਿ ਸਾਨੂੰ ਕਿਹਾ ਨਹੀਂ ਕਿਸੇ ਨੇ, ਇਹ ਕੋਈ ਉੱਦਾਂ ਦਾ ਕੰਮ ਨਹੀਂਗਾ ਕਿ ਆਪਾਂ ਕਾਰਡ ਵੰਡਣੇ ਆ, ਇਹੋ ਜਿਹਾ ਪ੍ਰੋਗਰਾਮ ਤਾਂ ਹੈ ਨਹੀਂ ਹੈ ਕੋਈ ਵਿਆਹ ਸ਼ਾਦੀ ਵਾਲਾ। ਇਹ ਤਾਂ ਇੱਕ ਸਾਰੇ ਇੱਕ ਸਰਵ ਸਾਂਝੀ ਵਾਲਤਾ ਦਾ ਕੰਮ ਆ ਤੇ ਆਪ ਸਭ ਨੂੰ ਆਪਣੇ ਆਪ ਹੀ ਨਿਕਲਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗਾ, ਸਭ ਨੂੰ ਆਪਣੇ ਆਪ ਹੀ ਉੱਠ ਕੇ ਆਪ ਹੁੰਗਾਰੇ ਚੱਲਣਾ ਚਾਹੀਦਾ ਕਿ ਵੀ ਤੁਸੀਂ ਚੱਲੇ ਤਾਂ ਅਸੀਂ ਵੀ ਆ ਰਹੇ ਹਾਂ। ਮਤਲਬ ਸਾਡੀ ਉਡੀਕ ਇਹ ਨਾ ਕਰਨ ਕਿ ਸਾਨੂੰ ਕੋਈ ਕਹਿਣ ਆਵੇ, ਅਸੀਂ ਤੇ ਕਹਿੰਦੇ ਉਹਨਾਂ ਦੇ ਫੋਨ ਆਉਣ ਕਿ ਹਾਂ ਵੀ ਦੱਸੋ ਪ੍ਰੋਗਰਾਮ ਕੀ ਹੈ, ਅਸੀਂ ਵੀ ਚੱਲਦੇ ਤੁਹਾਡੇ ਨਾਲ, ਦੱਸੋ ਕਿਹੜੀ ਚੀਜ਼ ਦੀ ਲੋੜ ਆ, ਕਿੰਨੇ ਬੰਦਿਆਂ ਦੀ ਟਰਾਲੀ ਦੀ ਕੀ ਚੀਜ਼ ਇਹੋ ਜਿਹੀ ਲੋੜ ਆ, ਤੇ ਅਸੀਂ ਤੁਹਾਡੇ ਨਾਲ ਚੱਲਦੇ ਹਾਂ।
ਹਾਂ।
ਅਸੀਂ ਤੇ ਇਹ ਉਮੀਦ ਰੱਖਦੇ ਉਹਨਾਂ ਤੋਂ।
ਵਕੀਲ ਸਾਹਿਬ, ਜਿਵੇਂ ਕਿ ਪਿਛਲੇ ਦਿਨਾਂ ਤੋਂ ਵੇਖਿਆ ਜਾ ਰਿਹਾ ਵੀ ਸਰਕਾਰ ਜਿਹੜੀ ਆ ਕਿ ਪੈਦਲ ਵੀ ਰੋਡ ਤੇ ਕਿਸਾਨਾਂ ਨੂੰ ਨਹੀਂ ਤੁਰਨ ਦੇ ਰਹੀ, ਤੁਹਾਨੂੰ ਲੱਗਦਾ ਵੀ ਤੁਹਾਨੂੰ ਦਿੱਲੀ ਜਾਣ ਦਿੱਤਾ ਜਾਏਗਾ?
ਇਹ ਤਾਂ ਜੀ ਹੁਣ ਅਗਲਾ ਟਾਈਮ ਦੱਸੂਗਾ। ਅਸੀਂ ਤਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਾਡਾ ਮਕਸਦ ਹੈ ਮੈਮੋਰੈਂਡਮ ਪਹੁੰਚਾਉਣ ਦਾ, ਉਹ ਅਸੀਂ ਉੱਥੇ ਪਹੁੰਚਾਈਏ।
ਔਰ ਜੇ ਤੁਹਾਨੂੰ ਸਰਕਾਰ ਨਹੀਂ ਜਾਣ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ, ਤਾਂ ਫਿਰ ਅਗਲਾ ਕਦਮ ਤੁਹਾਡਾ ਕੀ ਹੋਏਗਾ?
ਅਸੀਂ ਸ਼ਾਂਤੀਪੂਰਵਕ ਪ੍ਰੋਟੈਸਟ ਕਰਾਂਗੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ, ਜੋ ਰਾਈਟ ਟੂ ਸਪੀਚ ਸਾਡਾ ਹੈਗਾ, ਅਸੀਂ ਉੱਥੇ ਬਹਿ ਕੇ ਆਪਣਾ ਰੋਸ ਮੁਜ਼ਾਹਰਾ ਸ਼ੁਰੂ ਕਰਾਂਗੇ।
ਡਿਬਰੂਗੜ੍ਹ ਸਾਹਿਬ, ਆਪ ਜੀ ਦੀ ਆਪ ਜੀ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ, ਰਾਜਨੀਤਿਕ ਪਾਰਟੀ ਸ਼ਹੀਦਾਂ, ਅਕਾਲੀ ਦਲ ਸ਼ਹੀਦਾਂ, ਠੀਕ ਹੈ ਜੀ। ਆਪ ਉਸ ਰਾਜਨੀਤਿਕ ਪਾਰਟੀ ਵੱਲੋਂ ਇਹ ਮਾਰਚ ਕਰ ਰਹੇ ਹੋ ਜਾਂ ਕਿਸਾਨਾਂ ਕਿਸਾਨ ਬਣ ਕੇ ਕਰ ਰਹੇ ਹੋ?
ਵੈਸੇ ਮੈਂ ਮੈਨੂੰ ਲੱਗਦਾ ਕਿ ਮੈਨੂੰ ਕਿਸੇ ਪਾਰਟੀ ਪਲੇਟਫਾਰਮ ਦੀ ਲੋੜ ਨਹੀਂ। ਜਿੱਥੇ ਮੈਂ ਖੜ੍ਹਦਾ ਹਾਂ, ਜੇ ਜੋ ਕੁਛ ਪਿਛਲੇ ਸੰਘਰਸ਼ ਵਿੱਚ ਸਾਡਾ ਯੋਗਦਾਨ ਆ, ਤੇ ਉੱਥੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ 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 ਪਿੱਛੇ ਰਹਿ ਜਾਂਦੀਆਂ ਨੇ, ਕਿਉਂਕਿ ਅਸੀਂ ਸਾਰਿਆਂ ਲਈ ਲੜੇ ਹਾਂ। ਅੱਜ ਵੀ ਅਸੀਂ ਸਾਰਿਆਂ ਲਈ ਲੜ ਰਹੇ ਹਾਂ, ਤੇ ਇਸ ਲਈ ਕੋਈ ਪਾਰਟੀ ਦਾ ਸਾਡੀ ਹੈ ਨਹੀਂ ਗਾ। ਸਾਡਾ ਵੈਸੇ ਸੰਗਠਨ ਹੈਗਾ ਹੈ ਨੌਜਵਾਨ ਕਿਸਾਨ ਮਜ਼ਦੂਰ ਯੂਨੀਅਨ ਸ਼ਹੀਦਾਂ, ਆਪਣਾ ਕਿਸਾਨ ਯੂਨੀਅਨ ਹੈ ਸਾਡੀ, ਪੰਜਾਬ ਵਿੱਚ ਰਜਿਸਟਰਡ ਆ, ਕੰਮ ਵੀ ਕਰ ਰਹੀ ਹੈ, ਪਰ ਇੱਥੇ ਅਸੀਂ ਉਸ ਯੂਨੀਅਨ ਤੇ ਪਲੇਟਫਾਰਮ ਤੇ ਨਹੀਂ ਕਰ ਰਹੇ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਸਾਰੇ ਇਕੱਠੇ ਆਈਏ। ਕਿਸੇ ਯੂਨੀਅਨ ਦਾ ਏਜੰਡਾ ਨਹੀਂ ਹੈਗਾ ਇਹ, ਇਹ ਸਾਡਾ ਸਾਰਿਆਂ ਦਾ ਏਜੰਡਾ ਹੈ ਤੇ ਸਾਰੇ ਇਕੱਠੇ ਹੋ ਕੇ ਚੱਲੀਏ।
ਤੁਸੀਂ ਲੇਟ ਆਏ ਹੋ, ਪਹਿਲੇ ਪ੍ਰੈਸ ਕਾਨਫਰੰਸ 'ਚ ਵੀ ਅਸੀਂ ਅਪੀਲ ਕੀਤੀ ਸੀ, ਹੁਣ ਫਿਰ ਤੁਹਾਡੇ ਚੈਨਲ ਤੇ ਵੀ ਅਸੀਂ ਅਪੀਲ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਨੂੰ ਕਿ ਇਹ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਹੈ ਮੇਰੀ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਜੁੜਿਆ ਹੋਇਆ, ਕਿਸੇ ਪਾਰਟੀ ਪੋਲਿਟਿਕਸ ਨਾਲ ਜੁੜਿਆ ਹੋਇਆ, ਕਿਸੇ ਧਰਮ ਨਾਲ ਜੁੜਿਆ ਹੋਇਆ, ਕਿਸੇ ਸੋਸ਼ਲ ਸਮਾਜ ਨਾਲ, ਕਿਸੇ ਨਾਲ ਜੁੜਿਆ, ਸਾਰਿਆਂ ਨੂੰ ਸਾਰਿਆਂ ਨੂੰ ਅਪੀਲ ਹੈ ਜਿਹੜੇ ਇਨਸਾਫ ਚਾਹੁੰਦੇ ਨੇ। ਅਸੀਂ ਇਨਸਾਫ ਮੰਗਣ ਵਾਸਤੇ ਜਾ ਰਹੇ ਹਾਂ ਦਿੱਲੀ, ਤੇ ਉਹ ਸਾਰੇ ਲੋਕ ਸਾਡੇ ਨਾਲ ਆਉਣ, ਕਿਉਂਕਿ ਕਿਸਾਨ ਜਿਹੜਾ ਹੈ ਉਹ ਉਹ ਪੂਰੀ ਮਨੁੱਖਤਾ ਦੇ ਢਿੱਡ ਵਿੱਚ ਰੋਟੀ ਪਾਉਂਦਾ ਹੈ, ਸਾਰੇ ਉਹਦਾ ਅੰਨ ਖਾ ਕੇ ਅਸੀਂ ਤੁਰਦੇ ਹਾਂ, ਤੇ ਇਹ ਸਾਰਿਆਂ ਦਾ ਮਸਲਾ ਹੈ। ਇਹਦੇ ਵਿੱਚ ਦੁਕਾਨਦਾਰਾਂ ਦਾ ਵੀ ਮਸਲਾ ਹੈ, ਕਿਉਂਕਿ ਇਕੱਲਾ ਇਹ ਵਪਾਰੀਆਂ ਦਾ ਵੀ ਮਸਲਾ ਹੈ, ਜਿਹੜੇ ਸਾਡੇ ਜੌਬ ਕਰਦੇ ਨੇ ਉਹਨਾਂ ਦਾ ਵੀ ਮਸਲਾ ਹੈ। ਰੋਟੀ ਸਾਰਿਆਂ ਨੇ ਖਾਣੀ ਤੇ ਸਾਡਾ ਸਾਰਿਆਂ ਨੂੰ ਸੱਦਾ ਹੈ ਕਿ ਆਓ ਸਾਰੇ ਜਾਣੇ ਰਲ ਕੇ ਆਪਾਂ ਜਿਹੜਾ ਹੈ ਆਪਾਂ ਪ੍ਰਧਾਨ ਮੰਤਰੀ ਕੋਲ ਜਾਈਏ, ਆਪਾਂ ਉਹਨਾਂ ਨੂੰ ਅਪੀਲ ਹੀ ਕਰਨੀ, ਆਪਾਂ ਕਿਹੜਾ ਉਹਨਾਂ ਨਾਲ ਲੜਨ ਜਾਣਾ, ਆਪਾਂ ਅਪੀਲ ਹੀ ਕਰਨ ਜਾਣੀ ਆ ਵੀ ਮਹਾਰਾਜ ਤੁਸੀਂ ਸੁਣੋ, ਤੁਸੀਂ ਦੇਸ਼ ਦੇ ਹਾਕਮ ਹੋ, ਤੇ ਜੇ ਤੁਹਾਡੇ ਹੁੰਦਿਆਂ ਕੋਈ ਇਹੋ ਜਿਹਾ ਹਾਦਸਾ ਪੰਜਾਬ 'ਚ ਵਾਪਰਦਾ ਹੈ ਔਰ ਪੰਜਾਬ ਦੇ ਹਾਲਾਤ ਵਿਗੜਦੇ ਨੇ ਜਿਹੜੇ, ਤੇ ਉਹ ਉਹਨੂੰ ਕਿਵੇਂ ਬਚਾਇਆ ਜਾ ਸਕਦਾ? ਅਸੀਂ ਕਹਾਂਗੇ ਕਿ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਡੱਲੇਵਾਲ ਸਾਹਿਬ ਨੂੰ ਜੇ ਕੁਛ ਹੁੰਦਾ ਤਾਂ ਪੰਜਾਬ ਦੇ ਹਾਲਾਤ ਵਿਗੜਦੇ, ਸਾਨੂੰ ਇਹ ਡਰ ਹੈ।
ਆਪ ਜੀ ਨੂੰ ਕੀ ਡਰ ਹੈ ਵੀ ਕੀ ਹਾਲਾਤ ਵਿਗੜ ਸਕਦੇ ਨੇ? ਪਿਛਲੇ ਦਿਨੀ ਬਾਪੂ ਸੂਤਾ ਸਿੰਘ ਦਾ ਵੀ ਸ਼ਹੀਦੀ ਹੋ ਗਈ ਆ, ਉਹ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੜੇ ਚਿਰ ਤੋਂ ਬੈਠੇ ਹੋਏ ਸਨ, ਅਨਸ਼ਨ ਕਰ ਰਹੇ ਸਨ। ਉਹਦੇ ਨਾਲ ਤਾਂ ਕੋਈ ਫਰਕ ਪਿਆ ਨਹੀਂ ਜਾਂਦਾ, ਕੋਈ ਲੱਗਦਾ ਨਹੀਂਗਾ ਵੀ ਉਹ ਕੋਈ ਮੂਵਮੈਂਟ ਆਇਆ ਹੋਏ, ਕੋਈ ਕ੍ਰਾਂਤੀ ਆਈ ਹੋਏ। ਜੇ ਜਗਜੀਤ ਸਿੰਘ ਡੱਲੇਵਾਲ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ, ਇੱਕ ਸਵਾਲ ਹੀ ਹੈ ਜੀ ਇੱਕ ਗਾਂਹ ਦਾ ਕਿ ਤੁਹਾਨੂੰ ਕੀ ਲੱਗਦਾ ਕੀ ਫਰਕ ਪਏਗਾ?
ਦੇਖੋ, ਇੱਕ ਡਰ ਹੀ ਹੁੰਦਾ ਨਾ ਵੀ ਹਾਲਾਤ, ਕਿਉਂਕਿ ਨੌਜਵਾਨ ਨੇ ਇਨਸਾਫ ਮੰਗ ਰਹੇ ਨੇ, ਗੋਲੀਆਂ ਵੀ ਖਾਧੀਆਂ ਨੇ ਨੌਜਵਾਨਾਂ ਨੇ, ਆਪਣੇ ਵਾਟਰ ਕੈਨਨ ਵੀ ਉਹਨਾਂ 'ਤੇ ਜਿਹੜੇ ਸਪਰੇਆਂ ਦੂਜੀਆਂ ਹੋਈਆਂ ਤੇ ਉਹਨਾਂ ਦੀਆਂ ਅੱਖਾਂ ਵਿੱਚ ਮਿਰਚਾਂ ਵੀ ਪਾਈਆਂ, ਉਹਨਾਂ 'ਤੇ ਜਿਹੜੇ ਆ ਸੁੱਟੇ ਗਏ ਗੋਲੇ ਜਿਹੜੇ ਅੱਥਰੂ ਗੈਸ ਦੇ, ਉਹਨਾਂ ਨਾਲ ਜ਼ਖਮੀ ਹੋਏ ਨੇ, ਕਈਆਂ ਦੀਆਂ ਅੱਖਾਂ ਖਰਾਬ ਹੋਈਆਂ ਨੇ, ਤੇ ਗੁੱਸਾ ਤੇ ਹੈ ਨੌਜਵਾਨਾਂ ਦੇ ਵਿੱਚ। ਤੇ ਜੇ ਕੋਈ ਮਤਲਬ ਫਿਰ ਜਦ ਇੱਕ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਪੰਜਾਬ ਇਸ ਵੇਲੇ ਲੀਡਰਲੈਸ ਹੈ, ਪੰਜਾਬ ਕੋਲ ਕੋਈ ਲੀਡਰ ਨਹੀਂ ਹੈਗਾ ਜਿਹੜਾ ਸਾਰਿਆਂ ਨੂੰ ਕੋਈ ਸਮਝਾ ਸਕੇ, ਹਾਲਾਤ ਤੋਂ ਤੋਂ ਕੋਈ ਬਚਾ ਕੇ ਕੱਢ ਕੇ ਲਿਜਾ ਸਕੇ। ਤੇ ਇਹੋ ਜਿਹੇ ਹਾਲਾਤਾਂ ਵਿੱਚ ਅਨਾਰਕੀ ਫੈਲਣੀ ਕੁਦਰਤੀ ਹੈ, ਤੇ ਇਹ ਡਰ ਸਾਨੂੰ ਜਿਹੜਾ ਹੈਗਾ ਕਿ ਇਹ ਇਹ ਕੋਈ ਇਹੋ ਜਿਹਾ ਨਾ ਕੁਛ ਹੋ ਜਾਵੇ, ਕਿਉਂਕਿ ਅਸੀਂ ਬੜਾ ਲੰਮਾ ਦੁਖਾਂਤ ਪੰਜਾਬ 'ਚ ਹੰਢਾਇਆ ਹੈ ਤੇ ਅਸੀਂ ਬਹੁਤ ਕੁਛ ਗਵਾਇਆ ਹੈ ਅੱਗੇ, ਤੇ ਬੱਚੇ ਸਾਡੇ ਪਹਿਲੇ ਡਰਦੇ ਪੰਜਾਬ ਤੋਂ ਛੱਡ ਛੱਡ ਕੇ ਭੱਜ ਗਏ ਆ, ਅੱਧਾ ਪੰਜਾਬ ਤੋਂ ਜ਼ਿਆਦਾ ਖਾਲੀ ਹੋਇਆ ਪਿਆ। ਤੇ ਅਸੀਂ ਨਹੀਂ ਚਾਹੁੰਦੇ ਕਿ ਮੁੜ ਕੇ ਇਹੋ ਜਿਹੇ ਹਾਲਾਤ ਪੈਦਾ ਹੋਣ। ਅਸੀਂ ਅਮਨ ਚਾਹੁੰਦੇ ਹਾਂ, ਕਿਉਂਕਿ ਅਸੀਂ ਦੇਸ਼ ਦੀਆਂ ਹੱਦਾਂ 'ਤੇ ਵੀ, ਅਸੀਂ ਦੇਸ਼ ਦੀ ਆਜ਼ਾਦੀ ਵਿੱਚ ਵੀ ਸਭ ਸਭ ਤੋਂ ਵੱਧ ਸਾਡਾ ਹਿੱਸਾ ਹੈ, ਅੱਜ ਦੇਸ਼ ਦੀ ਰਾਖੀ ਵਿੱਚ ਵੀ ਅਸੀਂ ਸਭ ਤੋਂ ਅੱਗੇ ਹਾਂ, ਲੋਕਾਂ ਦਾ ਢਿੱਡ ਭਰਨ ਵਾਸਤੇ ਵਾਸਤੇ ਵੀ ਕਿਸਾਨ ਸਭ ਤੋਂ ਅਸੀਂ ਅੱਗੇ ਹਾਂ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੱਲ ਵੀ ਵੇਖੋ, ਅਸੀਂ ਪਰੇਸ਼ਾਨ ਹਾਂ, ਸਾਡੀ ਗੱਲ ਸੁਣੋ।
ਜਿਵੇਂ ਤੁਸੀਂ ਕਿਹਾ ਕਿ ਅਨਾਰਕੀ ਫੈਲੇਗੀ, ਸਰਕਾਰਾਂ ਵੀ ਇਸ ਚੀਜ਼ ਦੇ ਉੱਤੇ ਮੰਥਨ ਕਰ ਰਹੀਆਂ ਹੋਣਗੀਆਂ, ਉਹਨਾਂ ਨੂੰ ਵੀ ਪਤਾ ਹੋਏਗਾ ਵੀ ਕੁਝ ਹਾਲਾਤ ਵਿਗੜ ਸਕਦੇ ਨੇ, ਪਰ ਉਹ ਫਿਰ ਵੀ ਇਹਦੇ ਵਾਸਤੇ ਸੀਰੀਅਸ ਨਹੀਂ ਹੋ ਰਹੀਆਂ ਗੱਲ ਕਰਨ ਵਾਸਤੇ ਜਾਂ ਕੋਈ ਹੱਲ ਕੱਢਣ ਵਾਸਤੇ। ਤੇ ਕੀ ਆਪ ਜੀ ਨੂੰ ਲੱਗਦਾ ਵਾ ਵੀ ਸਰਕਾਰਾਂ ਦਾ ਰੋਲ ਜਿਹੜਾ ਵਾ ਇੱਥੇ ਨਕਾਰਾਤਮਕ ਹੈ?
ਅਸੀਂ ਇਹੋ ਤੇ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਰਾਜਨੀਤੀ ਕਰਨ ਲਈ ਹੋਰ ਬਹੁਤ ਜਗ੍ਹਾ ਹੈਗੀਆਂ, ਬੜਾ ਜੰਮ ਜੰਮ ਕਰੋ ਰਾਜਨੀਤੀ, ਦੇਸ਼ ਤੇ ਰਾਜ ਕਰਨਾ, ਤੁਸੀਂ ਰਾਜਨੀਤੀ ਕਰੋਗੇ ਤੇ ਰਾਜ ਕਰੋਗੇ, ਪਰ ਹਰ ਗੱਲ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜੇ ਤੁਹਾਡੀ ਰਾਜਨੀਤੀ ਨਾਲ ਕੋਈ ਇਹੋ ਜਿਹੇ ਹਾਲਾਤ, ਕਿਉਂਕਿ ਇੱਕ ਤਾਂ ਬਾਰਡਰ ਸਟੇਟ ਹੈ, ਠੀਕ ਹੈ, ਇੱਕ ਉੱਥੇ ਕੌਮ ਦਾ ਮਸਲਾ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਤੁਸੀਂ ਦੋ ਚੀਜ਼ਾਂ ਉੱਥੇ ਫੇਸ ਕਰਨੀਆਂ ਨੇ, ਤੇ ਇਹ ਇਹਦੇ ਲਈ ਇਹ ਇੱਕ ਬਹੁਤ ਹੀ ਸੈਂਸਿਟਿਵ ਮੁੱਦਾ ਹੈ। ਇਸ ਲਈ ਅਸੀਂ ਸਾਨੂੰ ਡਰ ਲੱਗਦਾ ਹੈ ਕਿ ਸਰਕਾਰ ਇਹਦੇ ਤੇ ਇੰਟਰਵੀਨ ਕਰੇ, ਡੱਲੇਵਾਲ ਸਾਹਿਬ ਨੂੰ ਬਚਾਏ ਔਰ ਆਪਣੀ ਸੁਹਿਰਦਤਾ ਵਿਖਾਏ।
ਆਪ ਜੀ ਲਾਸਟ ਬਾਪੂ ਸੂਰਤਾ ਸਿੰਘ ਜੀ ਬਾਰੇ ਕੀ ਕਹਿਣਾ ਚਾਹੋ?
ਦੇਖੋ, ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਸੀ ਔਰ ਉਹ ਲਗਾਤਾਰ ਬਹੁਤ ਚਿਰ ਬੈਠੇ ਰਹੇ। ਉਹਨਾਂ ਨੂੰ ਚੱਕ ਕੇ ਲੈ ਗਏ ਹਸਪੀਟਲ 'ਚ, ਉਹਨਾਂ ਉਹਨਾਂ ਨੂੰ ਜ਼ਬਰਦਸਤੀ ਫੋਰਸ ਫੀਡਿੰਗ ਕੀਤੀ ਗਈ ਤੇ ਚਲੋ ਫਿਰ ਉਹਨਾਂ ਉਹ ਉਹ ਚਲੇ ਗਏ, ਉਹ ਅਮਰੀਕਾ ਚਲੇ ਗਏ, ਛੱਡ ਕੇ ਇੱਥੋਂ ਚਲੇ ਗਏ। ਹੁਣ ਕੱਲ੍ਹ ਉਹਨਾਂ ਦਾ ਜਿਹੜਾ ਹੈਗਾ ਦੇਹਾਂਤ ਹੋ ਗਿਆ। ਮੈਂ ਮਿਲ ਕੇ ਉਦੋਂ ਵੀ ਜਦੋਂ ਬੈਠੇ ਸੀ ਉਦੋਂ ਵੀ ਮਿਲ ਕੇ ਆਇਆ, ਉਦੋਂ ਬਾਅਦ ਮੈਂ ਹਸਪੀਟਲ ਵੀ ਉਹਨਾਂ ਨੂੰ ਮਿਲਦਾ ਰਿਹਾ। ਦੁਖਾਂਤ ਹੀ ਹੈ ਨਾ, ਸਿੱਖਾਂ ਦੇ ਵਿੱਚ ਇੱਕ ਗੁੱਸਾ ਹੀ ਹੈ ਨਾ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਅਸੀਂ ਕਰੀਏ ਕੀ? ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦੀ ਗੱਲ, ਉਹ ਜੈਨੂਅਨ ਮੰਗ ਆ ਸਾਡੀ। ਜੇ ਤੁਸੀਂ ਰਾਜੀਵ ਗਾਂਧੀ ਦੇ ਕਾਤਲ ਛੁੱਟ ਸਕਦੇ ਨੇ, ਜੇ ਬਿਲਕਿਸ ਬਾਨੋ ਵਾਲੇ ਮਾਮਲੇ 'ਚ ਤੁਸੀਂ ਵੇਖੋ ਵੀ ਗੁਜਰਾਤ ਵਾਲੇ ਜਿਹੜੇ ਉਹ ਛੁੱਟ ਸਕਦੇ ਨੇ, ਤੇ ਫਿਰ ਬੰਦੀ ਸਿੰਘ ਕਿਉਂ ਨਹੀਂ ਛੱਡ ਸਕਦੇ? ਇਹਨਾਂ ਕੋਲ ਇਹੋ ਜਿਹਾ ਕੀ ਗੁਨਾਹ ਹੋ ਗਿਆ ਵੀ ਇਹ ਇਹ ਇਹਨਾਂ ਦੀ ਪਛਾਣ ਵੱਖਰੀ ਹੈ ਇਸ ਕਰਕੇ? ਤੇ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ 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 ਸਾਨੂੰ ਦੇਸ਼ ਦੇ ਨਾਲੋਂ ਸਾਡਾ ਸਾਨੂੰ ਮੋਹ ਭੰਗ ਕਰਦੀਆਂ ਨੇ ਸਾਡਾ ਦੇਸ਼ ਨਾ। ਤੇ ਜਿਹੜਾ ਜਿਹੜਾ ਦੇਸ਼ ਅਸੀਂ ਆਪ ਆਜ਼ਾਦ ਕਰਾਇਆ, ਜਿਸ ਦੀ ਤਰੱਕੀ ਵਿੱਚ ਸਾਡਾ ਆਪਣਾ ਹਿੱਸਾ ਹੈ, ਅਸੀਂ ਇਹਨੂੰ ਵੱਧਦਾ ਫੁੱਲਦਾ ਵੇਖਣਾ ਚਾਹੁੰਦੇ ਹਾਂ, ਤਰੱਕੀ ਚਾਹੁੰਦੇ ਹਾਂ ਅਸੀਂ, ਤੇ ਉਹਦੇ ਵਿੱਚ ਜੇ ਕੋਈ ਇਹੋ ਜਿਹਾ ਹਰਫ ਆਉਂਦਾ ਤਾਂ ਸਾਨੂੰ ਡਰ ਲੱਗਦਾ।
ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿ ਰਿਹਾ ਸੀ, ਉਹ ਜਿਹੜਾ ਬਾਪੂ ਸੂਰਤ ਸਿੰਘ ਜੀ ਖਾਲਸਾ ਵਾਲਾ ਮੁੱਦਾ ਸੀ ਨਾ ਆਪਣੇ ਬੰਦੀ ਸਿੰਘਾਂ ਲਈ, ਉਹ ਇਹਨਾਂ ਨੇ ਇੱਕ ਕੌਮ ਨਾਲ ਜੋੜ। ਬਾਕੀ ਹੁਣ ਇਹ ਕਿਸਾਨੀ ਦੇ ਮੁੱਦੇ ਤੇ ਬੈਠੇ ਡੱਲੇਵਾਲ ਸਾਹਿਬ, ਇਹ ਕਿਸਾਨੀ ਦਾ ਮੁੱਦਾ ਕਿਸੇ ਇੱਕ ਕਮਿਊਨਿਟੀ ਦਾ ਨਹੀਂ ਗਾ, ਤੇ ਇਸ ਕਰਕੇ ਇੱਥੇ ਸਰਕਾਰ ਨੂੰ ਗੌਰ ਕਰਨਾ ਹੀ ਪੈਣਾ।
ਹਾਂ, ਬਿਲਕੁਲ,
ਉਹ ਤੇ ਇਹਨਾਂ ਨੇ ਆਪ ਆਪਣੀ ਗਿਣੀ ਮਿਥੀ ਉਹ ਹੈਗੀ ਜੀ ਆ ਸਿੱਖ ਹੀ ਬੰਦੀ ਸਿੰਘ, ਉਹਦੇ ਲਈ ਆਪਾਂ ਉਹ ਕਰ ਰਹੇ ਹਾਂ। ਇਹ 'ਚ ਤਾਂ ਹਰ ਕਮਿਊਨਿਟੀ ਨੂੰ ਫਰਕ ਪੈਣਾ। ਬਈ ਲੀਡਰ ਤਾਂ ਡੱਲੇਵਾਲ ਸਾਹਿਬ ਕੋਈ ਇੱਕ ਕਮਿਊਨਿਟੀ ਦੇ ਨਹੀਂ ਗੇ ਨਾ, ਕਿਸਾਨਾਂ ਦੇ ਲੀਡਰ ਆ ਤੇ ਕਿਸਾਨੀ ਦਾ ਮੁੱਦਾ ਇਹ ਸਾਰਿਆਂ ਨੂੰ ਚਾਹੀਦਾ ਐਮ ਐਸ ਪੀ, ਇਸ ਕਰਕੇ ਸਰਕਾਰ ਨੂੰ ਗੰਭੀਰ ਹੋਣਾ ਹੀ ਪੈਣਾ।
ਕਿਸਾਨਾਂ ਦੇ ਲੀਡਰ। ਹਾਂ।